ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੀ ਤੁਸੀਂ ਸਕਰੀਨ ਤੇ ਗਾਂ ਦੇਖ ਰਹੇ ਹੋ, ਇਹਦੀ ਪੂਰੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ। ਵੀਰ, ਤੋਰ ਕੇ ਦਿਖਾ ਦੀ ਥੋੜੀ ਜੀ। ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂਈ ਆ, ਇੱਕ ਹਫਤਾ ਹੋ ਗਿਆ ਸੂਈ ਨੂੰ, ਬੱਚਾ ਇਹਦਾ ਐਕਸਪਾਇਰੀ ਹੋ ਗਿਆ, ਕਣ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਅੱਜ ਦਾ ਦੁੱਧ ਅੱਠ ਕਿਲੋ ਨੈਟ ਤਿਆਰ ਆ। ਆ ਕੇ ਬਾਈ ਕਹਿੰਦਾ ਮੇਰੇ ਘਰੇ ਚਵਾਈ ਕਰ ਲਿਓ, ਰੋਕ ਲਈ ਵੀਰ, ਚਾਹੇ ਦੋ ਟਾਈਮ ਕਰ ਲਿਓ, ਚਾਹੇ ਚਾਰ ਟਾਈਮ ਕਰ ਲਿਓ ਜੀ। ਥਣਾਂ ਦੀ ਸਾਫ਼ ਆ ਜੀ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਸੋਹਣਾ ਥਣ ਹੱਥੀ ਚਵਾਈ ਵਾਲਾ, ਬਾਕੀ ਕੋਈ ਭੂਰ ਛਿੱਟਾ ਨਹੀਂ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਪ੍ਰੂਫ ਪੂਰੇ ਬਾਈ ਕਹਿੰਦਾ ਹੈਗੇ ਆ। ਬੱਚਾ ਐਕਸਪਾਇਰੀ ਹੋਇਆ ਵਾ, ਬਿਲਕੁਲ ਤਾਜੀ ਸੂਈ ਹੈ ਜੀ। ਮੁੱਲ ਬਾਈ ਇਹਦਾ ਵੀਹ ਹਜ਼ਾਰ ਕਰਦੇ ਆ, ਬਾਕੀ ਥੋੜਾ ਬਹੁਤਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।